ਤੇ ਮੈਂ ਆਪਣੇ ਘਰ ਲੰਮੇ ਪਿਆ ਹਾਂ ਤੇ ਮੈਨੂੰ ਫੋਨ ਆਉਂਦਾ ਜੀ, ਜਗਵਾਣਾ ਕਲੋਨੀਆਂ 'ਚ ਕਮਲ ਹੋਣੀ ਨਾਲ ਇੱਕ ਛੋਟਾ ਹਾਥੀ ਲੈ ਕੇ, ਨਾਲ ਦੋ ਤਿੰਨ ਗੱਡੀਆਂ ਲੈ ਕੇ, ਮੁੰਡੇ ਮੰਡੇ ਲੈ ਕੇ ਉੱਥੇ ਜੀ ਲੋਕਾਂ ਦੇ ਘਰ ਦੇ ਅੰਦਰ ਵੜ ਕੇ, ਅੰਦਰੋਂ ਕੁੰਡੇ ਲਾ ਕੇ ਤੇ ਲੋਕਾਂ ਨੂੰ ਪੈਸੇ ਤੇ ਸੂਟ ਵੰਡ ਰਹੇ ਨੇ। ਮੈਂ ਤਾਂ ਵੈਸੇ ਨਾਰਮਲ ਹੀ ਆਇਆ, ਆਪਣੇ ਮਾਲਾਂ ਵਾਲੇ ਅੱਡੇ ਤੇ ਪੁਲਿਸ ਖੜੀ ਸੀ, ਆਪਣੇ ਕੰਬੋਹ ਥਾਣੇ ਦੀ, ਪੰਜ ਮੁਲਾਜ਼ਮ ਵਿੱਚ ਸੀ। ਮੈਂ ਉਹਨਾਂ ਨੂੰ ਉਤਰ ਕੇ ਮੈਂ ਬੇਨਤੀ ਕੀਤੀ ਵੀ ਮੈਂ ਕਿਹਾ ਵੀ ਜਗਵਾਣਾ ਕਲੋਨੀਆਂ 'ਚ ਕਮਲ ਇਹ ਕੰਮ ਕਰ ਰਿਹਾ। ਤੇ ਮੇਰੇ ਨਾਲ ਆਉਂਦੇ ਆ ਬਿਲਕੁਲ ਹੌਲੀ ਹੌਲੀ, ਜਿੱਦਾਂ ਇਹਨਾਂ ਦੀ ਪੂਰੀ ਇਹਨਾਂ ਦੀ ਸਾਜ਼ਿਸ਼ ਹੁੰਦੀ ਆ। ਬਾਅਦ ਚੋਂ ਫੇਰ ਮੁੰਡੇ ਆਉਂਦੇ ਨੇ, ਇੰਨੇ ਹਥਿਆਰ ਨਾਲ ਲਈ ਫਿਰਦੇ ਨੇ, ਇੱਕ ਵਾਰ ਵੀ ਪੁਲਿਸ ਨੇ ਚੈਕਿੰਗ ਨਹੀਂ ਕੀਤੀ।
ਪੰਜ ਜਣੇ ਗਏ ਆ, ਉਹਦੇ ਘਰ ਬਹਿ ਕੇ ਰੋਟੀ ਪਾਣੀ ਖਾਧਾ, ਉਹ ਕਹਿੰਦਾ ਭਾਈ ਤੁਹਾਨੂੰ ਰੋਟੀ ਕੀਤੀ ਆ ਤੇ ਬੱਚੀ ਦਾ ਬਰਥਡੇ, ਆਓ। ਕੇਕ ਕੂਕ ਕੱਟ ਕੇ ਵਾਪਸ ਆਏ ਆ, ਇਹ 35-40 ਜਣੇ ਆ ਗਏ, ਪਤਾ ਨੀ ਕਿੱਥੋਂ ਕਿੱਥੋਂ ਦੇ ਬੰਦੇ ਨੇ, ਬਾਹਰ ਦੇ ਬੰਦੇ ਨੇ। ਸਾਡੇ ਕੋਲ ਵੀਡੀਓ ਵੀ ਬੰਦੇ ਨੇ ਪਈਆਂ ਨੇ। ਇਹਨਾਂ ਬਦਮਾਸ਼ੀ ਕੀਤੀ ਆ, ਬੰਦੇ ਨੂੰ ਗਾਲ ਮੰਦਾ ਕੱਢਿਆ ਵਾ, ਪਿਸਤੌਲ ਪਸਤੂਲ ਇਹਦੇ ਕੋਲ ਸੀ, ਇਹ ਗੋਲੀਆਂ ਮਾਰ ਦੇਣਾ, ਇਹ ਕਰ ਦੇਣਾ, ਉਹ ਕਰ ਦੇਣਾ, ਇਹ ਗੱਲ ਤੇ ਆ ਬਾਤ ਸਰ। ਗੱਲ ਪਤਾ ਕੀ ਹੈ ਭਾਜੀ, ਇਹ ਡਰ ਗਏ ਨੇ ਵੀ ਯਾਰ ਕੀ ਗਰੀਬ ਦਾ ਬੱਚਾ ਜਿੱਤ ਗਿਆ, ਵੀ ਗਰੀਬ ਦੇ ਬੱਚੇ ਜਿੱਤ ਗਿਆ ਵਾ, ਮਾਹਲਾ ਪਿੰਡ ਜਿੱਤ ਗਿਆ ਵਾ, ਤਾਂ ਡਰ ਗਏ ਨੇ। ਸਾਡੇ ਕੈਂਡੀਡੇਟ ਭਰਾ ਨੇ, ਉਹ ਵੀ ਛੋਟੇ ਵੀਰ ਹੈ ਆਪਣਾ, ਮੈਂ ਉਹਨੂੰ ਵੀ ਬੇਨਤੀ ਕਰਨਾ, ਮੇਰੇ ਛੋਟੇ ਵੀਰ, ਆਪਾਂ ਨਾ ਪੀਸਫੁਲ ਇਲੈਕਸ਼ਨ ਲੜਨੀ ਆ, ਆਪਾਂ ਕੋਈ ਝਗੜਾ ਨਹੀਂ ਕਰਨਾ।
ਮੇਰੀ ਵਾਈਫ ਵਾਰਡ ਨੰਬਰ 85 ਤੋਂ ਇਲੈਕਸ਼ਨ ਲੜ ਰਹੀ ਹੈ ਜੀ, ਆਮ ਆਦਮੀ ਪਾਰਟੀ ਵੱਲੋਂ। ਤੇ ਮੈਂ ਆਪਣੇ ਘਰ ਲੰਮੇ ਪਿਆ ਹਾਂ ਤੇ ਮੈਨੂੰ ਫੋਨ ਆਉਂਦਾ ਜੀ, ਜਗਵਾਣਾ ਕਲੋਨੀਆਂ 'ਚ ਕਮਲ ਹੋਣੀ ਨਾਲ ਇੱਕ ਛੋਟਾ ਹਾਥੀ ਲੈ ਕੇ, ਨਾਲ ਦੋ ਤਿੰਨ ਗੱਡੀਆਂ ਲੈ ਕੇ, ਮੁੰਡੇ ਮੰਡੇ ਲੈ ਕੇ ਉੱਥੇ ਜੀ ਲੋਕਾਂ ਦੇ ਘਰ ਦੇ ਅੰਦਰ ਵੜ ਕੇ, ਅੰਦਰੋਂ ਕੁੰਡੇ ਲਾ ਕੇ ਤੇ ਲੋਕਾਂ ਨੂੰ ਪੈਸੇ ਤੇ ਸੂਟ ਵੰਡ ਰਹੇ ਨੇ। ਮੈਂ ਤਾਂ ਵੈਸੇ ਨਾਰਮਲ ਹੀ ਆਇਆ, ਆਪਣੇ ਮਾਲਾਂ ਵਾਲੇ ਅੱਡੇ ਤੇ ਪੁਲਿਸ ਖੜੀ ਸੀ, ਆਪਣੇ ਕੰਬੋਹ ਥਾਣੇ ਦੀ, ਪੰਜ ਮੁਲਾਜ਼ਮ ਵਿੱਚ ਸੀ। ਮੈਂ ਉਹਨਾਂ ਨੂੰ ਉਤਰ ਕੇ ਮੈਂ ਬੇਨਤੀ ਕੀਤੀ ਵੀ ਮੈਂ ਕਿਹਾ ਵੀ ਜਗਵਾਣਾ ਕਲੋਨੀਆਂ 'ਚ ਕਮਲ ਇਹ ਕੰਮ ਕਰ ਰਿਹਾ। ਤੇ ਮੇਰੇ ਨਾਲ ਆਉਂਦੇ ਆ ਬਿਲਕੁਲ ਹੌਲੀ ਹੌਲੀ, ਜਿੱਦਾਂ ਇਹਨਾਂ ਦੀ ਪੂਰੀ ਇਹਨਾਂ ਦੀ ਸਾਜ਼ਿਸ਼ ਹੁੰਦੀ ਆ, ਠੀਕ ਆ। ਬਾਅਦ ਚੋਂ ਫੇਰ ਮੁੰਡੇ ਆਉਂਦੇ ਨੇ, ਇੰਨੇ ਹਥਿਆਰ ਨਾਲ ਲਈ ਫਿਰਦੇ ਨੇ, ਇੱਕ ਵਾਰ ਵੀ ਪੁਲਿਸ ਨੇ ਚੈਕਿੰਗ ਨਹੀਂ ਕੀਤੀ। ਦੱਸੋ, ਇਹਦਾ 9:30, 9:45 ਦਾ ਟਾਈਮ ਆ, ਜਗਵਾਣਾ ਕਲੋਨੀਆਂ 'ਚ ਕੀ ਕੰਮ ਹੈ? ਜਦੋਂ ਆਪਣਾ 5 ਵਜੇ ਕੰਮ ਹੀ ਖਤਮ ਹੋ ਗਿਆ ਵੀ ਆਪਾਂ ਹੁਣ ਪ੍ਰਚਾਰ ਕਰ ਹੀ ਨਹੀਂ ਸਕਦੇ। ਮੈਨੂੰ ਕਹਿੰਦਾ ਮੈਂ ਕੇਕ ਕੱਟਣ ਗਿਆ। ਇਹ ਤਾਂ ਬਹਾਨੇ ਆ ਜੀ, ਇਹ ਤਾਂ ਕੇਕ ਵੈਸੇ ਨਾਲ ਲਈ ਫਿਰਦੇ ਨੇ। ਇੱਕ ਥੋੜਾ ਨਾ ਕੇਕ, ਇਹਦੇ ਕੋਲ ਚਾਰ ਕੇਕ ਸੀ। ਵੀ ਮੈਂ ਬਾਅਦ ਚੋਂ ਬਹਾਨੇ ਲਾਉਂਗਾ ਵੀ ਮੈਂ ਤਾਂ ਕੇਕ ਕੱਟਣ ਗਿਆ।
ਇਲੈਕਸ਼ਨ ਕਮਿਸ਼ਨ ਨੂੰ ਦਰਖਾਸਤ ਕੀਤੀ ਗਈ ਤੁਹਾਡੇ ਵੱਲੋਂ ਜਾਂ ਐਮਐਲਏ ਸਾਹਿਬ ਵੱਲੋਂ?
ਮੈਂ ਐਮਐਲਏ ਸਾਹਿਬ ਨੂੰ ਬੁਲਾਇਆ ਹੋਇਆ, ਐਮਐਲਏ ਸਾਹਿਬ ਆ ਰਹੇ ਨੇ ਤੇ ਉਸ ਤੋਂ ਬਾਅਦ ਜਿੱਦਾਂ ਐਮਐਲਏ ਸਾਹਿਬ ਕਹਿਣਗੇ ਤਾਂ ਮੈਂ ਉਹਨਾਂ ਚੋਣ ਕਮਿਸ਼ਨ ਨੂੰ ਇਹਨਾਂ ਦੀ ਸ਼ਿਕਾਇਤ ਦਰਜ ਕਰਾਂਗਾ, ਕਰਵਾਵਾਂਗਾ।
ਕੋਈ ਇਹੋ ਜਿਹਾ ਪ੍ਰੂਫ ਹੈਗਾ ਵੀ ਜਿਹੜਾ ਸੂਟ ਵੰਡਦਾ ਪਿਆ ਜਾਂ ਪੈਸੇ ਵੰਡਦੇ ਪਏ ਨੇ ਜਾਂ ਕਿਸੇ ਨੇ ਤੁਹਾਡੇ ਨਾਲ ਗੱਲ ਕੀਤੀ?
ਕੋਈ ਗੱਲ ਨਹੀਂ, ਦੇ ਦਾਂਗੇ ਜੀ ਤੁਹਾਨੂੰ ਆਪਾਂ ਸਬੂਤ ਵੀ ਕਰ ਦੇਵਾਂਗੇ ਆਪਾਂ। 9:30, 9:45 ਵਜੇ ਜਗਵਾਣਾ ਕਲੋਨੀਆਂ, ਉਹਦੇ ਘਰ ਤੋਂ 2-3 ਕਿਲੋਮੀਟਰ ਦੂਰ ਹੈ, ਕੀ ਕਰਨ ਜਾਂਦਾ ਜੀ?
ਜੇ ਗੱਲ ਕਰੀਏ ਵੀ ਚੋਣ ਕਮਿਸ਼ਨ ਵੱਲੋਂ ਹਦਾਇਤ ਦਿੱਤੀ ਗਈ ਵੀ 4 ਵਜੇ ਤੋਂ ਬਾਅਦ ਚੋਣ ਪ੍ਰਚਾਰ ਨਹੀਂ ਕਰ ਸਕਦੇ, ਸਿਰਫ ਨੁੱਕੜ ਮੀਟਿੰਗਾਂ ਕਰ ਸਕਦੇ।
ਹਾਂਜੀ।
ਇਹੋ ਜਿਹੀ ਚੀਜ਼ਾਂ ਕੋਈ ਵੰਡਦਾ ਵਾ ਜਾਂ ਖੜਦਾ ਵਾ, ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜ਼ਰੂਰ ਹੋਣੀ ਚਾਹੀਦੀ ਹੈ ਜੀ। ਇਹ ਤੇ ਇੱਥੇ ਗੈਂਗਸਟਰਵਾਦ ਹੋਰ ਫੈਲਾ ਰਿਹਾ ਹੈ। ਤੇ ਜਾਂ ਤਾਂ ਬੰਦਾ ਹੋਵੇ ਨਾ ਜੀ, ਚਲੋ ਗਿਆ ਜੀ, ਜੇ ਕੇਕ ਕੱਟਣ ਜਾਂਦਾ ਬੰਦਾ, ਤਿੰਨ ਚਾਰ ਜਣੇ, ਹੱਦ ਪੰਜ ਜਣੇ ਚੱਲ ਜਾਣਗੇ ਜੀ। ਇਹ ਤੇ ਇਹਦੇ ਨਾਲ 20 ਬੰਦੇ ਨੇ, 15 ਬੰਦੇ ਵਿੱਚੋਂ ਗਵਾਲ ਮੰਡੀ ਦੇ।
ਇਹਦੇ ਨਾਲ ਇਹਨੂੰ ਪੁੱਛੋ ਸੀ ਕਿਹੜਾ ਹੈ, ਕਿਹੜਾ ਸੀ ਤੇਰੇ ਨਾਲ ਆਪਣਾ, ਸਿਰਫ ਚਾਰ ਪੰਜ ਨੂੰ ਛੱਡ ਕੇ। ਇੱਕ ਜਿਹੜਾ ਮੇਰੇ ਨਾਲ ਉਹ ਪ੍ਰੀਤ ਆ ਜੀ, ਉਹ ਡੀਐਸ 'ਚ ਰਹਿੰਦਾ, ਉਹਦਾ ਤਾਂ ਫਰਜ਼ ਹੀ ਨਹੀਂ ਬਣਦਾ ਮੇਰੇ ਨਾਲ ਬਹਿਸਬਾਜ਼ੀ ਕਰਨ ਦਾ।
ਜੇ ਪੁਲਿਸ
ਪੁਲਿਸ ਆਈ ਆ ਜੀ, ਪੁਲਿਸ ਆਈ ਹੈ, ਡੀਐਸਪੀ ਸਾਹਿਬ ਵੀ ਆਏ ਨੇ। ਕੋਈ ਗੱਲ ਨਹੀਂ, ਹੁਣ ਉਹ ਦੇਖਦੇ ਨੇ ਜੋ ਵੀ ਕੋਈ ਗੱਲ ਹੈ, ਐਮਐਲਏ ਸਾਹਿਬ ਆ ਰਹੇ ਨੇ, ਜਿੱਦਾਂ ਕਹਿਣਗੇ ਅੱਗੇ ਉਦਾਂ ਗੱਲ ਕੀਤੀ ਕਰਾਂਗੇ ਜੀ ਉਹਨਾਂ ਨਾਲ।
ਕੀ ਮੰਗ ਕੀ ਤੁਹਾਡੀ ਮੇਨ?
ਮੰਗ ਇਹੋ ਹੈ ਜੀ, ਅਸੀਂ ਤਾਂ ਮੈਂ ਤਾਂ ਪਹਿਲੇ ਦਿਨ ਵੀ ਸਟੇਟਸ ਪਾਇਆ ਸੀ ਵੀ ਆਪਾਂ ਅਮਨ ਸ਼ਾਂਤੀ ਨਾਲ ਬਣਾ ਕੇ ਆਪਾਂ ਇਲੈਕਸ਼ਨ ਲੜੀਏ, ਆਪਾਂ ਭਾਈਚਾਰਾ ਬਣਾ ਕੇ ਰੱਖੀਏ, ਪਰ ਇਹ ਜਿਹੜਾ ਕਮਲ ਬੋਰੀ, ਇਹ ਸਾਡਾ ਭਾਈਚਾਰਾ ਪਿੰਡ ਦਾ ਖਰਾਬ ਕਰ ਰਿਹਾ ਹੈ। ਇਹਦੇ ਤੋਂ ਮੈਂ ਤਾਂ ਇੱਕੋ ਪਿੰਡ ਵਾਲਿਆਂ ਨੂੰ ਅਪੀਲ ਕਰਨਾ ਚਾਹੁੰਦਾ ਹੱਥ ਜੋੜ ਕੇ, ਇਹਨੇ ਸੱਚੀ ਪਿੰਡ ਦਾ ਬੇੜਾ ਗਰਕ ਕਰ ਦੇਣਾ, ਜੋ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਇਹ ਅੱਜ ਵੀ ਕੀ ਕੰਮ ਕਰਦਾ ਪਿਆ। ਜੇ ਇਹਨੇ ਆਉਣਾ ਹੀ ਆ ਕਿਸੇ ਦੇ ਘਰ ਤਾਂ ਨਾਰਮਲ ਚਾਰ ਪੰਜ ਜਾਣੇ ਆਉਣ ਨਾਲ, 20 20 25 25 ਨਾਲ ਕੀ ਕੰਮ ਹੋਇਆ? ਫਿਰ ਸਾਡੇ ਬੰਦਿਆਂ ਨਾਲ ਉਤੋਂ ਧੱਕੇ ਮੁੱਕੀ ਕਰ ਰਿਹਾ ਹੈ।
ਠੀਕ ਹੈ ਸਰ, ਕੀ ਮਾਮਲਾ ਸੀ ਜਿਹੜਾ ਜਗਵਾਨਾ ਕਲੋਨੀ ਦੇ ਵਿੱਚ ਕੋਈ ਵਿਵਾਦ ਹੋਇਆ, ਕੀ ਮਾਮਲਾ ਸੀ ਸਰ?
ਸਰ, ਵਿਵਾਦ ਵਾਲੀ ਤਾਂ ਗੱਲ ਨਹੀਂ ਹੈ ਜੀ। ਅਸੀਂ ਜਾਗੋਆਣੀ ਪਿੰਡ ਦਾ ਮੁੰਡਾ ਰਾਜੂ ਸਾਡੇ ਨਾਲ, ਉਹਦੀ ਛੋਟੀ ਜਿਹੀ ਬੱਚੀ ਆ, ਉਹਦਾ ਬਰਥਡੇ ਸੀ। ਮੇਰੇ ਨਾਲ ਅੰਕਲ ਹੈਗੇ ਨੇ ਸਾਡੇ ਨਿਰਮਲ ਸਿੰਘ ਜੀ, 60-65 ਸਾਲ ਦੀ ਉਹਨਾਂ ਦੀ ਉਮਰ ਆ। ਮੈਂ ਵਾਂ, ਨਾਲ ਮੇਰੇ ਇੱਕ ਮੁੰਡਾ ਪੀਐਸਓ ਜਸਵਿੰਦਰ ਤੇ ਨਾਲ ਇੱਕ ਗਨਮੈਨ ਤੇ ਨਾਲ ਡਰਾਈਵਰ, ਪੰਜ ਜਣੇ ਗਏ ਆ। ਉਹਦੇ ਘਰ ਬਹਿ ਕੇ ਰੋਟੀ ਪਾਣੀ ਖਾਧਾ। ਉਹ ਕਹਿੰਦਾ ਭਾਈ ਤੁਹਾਨੂੰ ਰੋਟੀ ਕੀਤੀ ਆ ਤੇ ਬੱਚੀ ਦਾ ਬਰਥਡੇ, ਆਓ। ਕੇਕ ਕੂਕ ਕੱਟ ਕੇ ਵਾਪਸ ਆਏ ਆ। ਇਹ 35-40 ਜਣੇ ਆ ਗਏ, ਪਤਾ ਕਿੱਥੋਂ ਕਿੱਥੋਂ ਦੇ ਬੰਦੇ ਨੇ, ਬਾਹਰ ਦੇ ਬੰਦੇ ਨੇ। ਸਾਡੇ ਕੋਲ ਵੀਡੀਓ ਵੀ ਬੰਦੇ ਨੇ ਪਈਆਂ ਨੇ। ਇਹਨਾਂ ਬਦਮਾਸ਼ੀ ਕੀਤੀ ਆ, ਬੰਦੇ ਨੂੰ ਗਾਲ ਮੰਦਾ ਕੱਢਿਆ ਵਾ, ਪਿਸਤੌਲ ਪਸਤੂਲ ਇਹਦੇ ਕੋਲ ਸੀ, ਅਸੀਂ ਗੋਲੀਆਂ ਮਾਰ ਦੇਣਾ, ਇਹ ਕਰ ਦੇਣਾ, ਉਹ ਕਰ ਦੇਣਾ, ਇਹ ਗੱਲ ਤੇ ਆ ਬਾਤ ਸਰ।
ਪਰ ਸਰ, ਤੁਹਾਡੇ ਤੇ ਐਲੀਗੇਸ਼ਨ ਲਾਇਆ ਉਹਨਾਂ ਨੇ ਵੀ ਤੁਹਾਡੇ ਨਾਲ ਬੰਦੇ ਵੜੇ ਸੀ, ਹਥਿਆਰ ਸੀ ਵਗੈਰਾ, ਇਸ ਤਰ੍ਹਾਂ ਕੋਈ ਹੈਗਾ?
ਔਨ ਰਿਕਾਰਡ ਵੀਡੀਓ ਦਿਖਾ ਦੇਣ, ਜਿਹਨਾਂ ਉਹ ਮੇਰੇ ਕੋਲ ਬੰਦੇ ਆ, ਉਹਦੀ ਵੀਡੀਓ ਦਿਖਾ ਦੇਣਾ, ਮੈਂ ਵੀਡੀਓ ਦਿਖਾ ਦਿੰਦਾ ਜੀ। ਬੰਦੇ ਮੇਰੇ ਨਾਲ ਕੌਣ ਹੋਣਾ? ਮੇਰੇ ਨਾਲ ਜਿੱਦਾਂ ਦਾ ਚੋਣ ਪ੍ਰਚਾਰ ਕਰ ਰਿਹਾ, ਮੈਨੂੰ ਪਿੰਡ ਵਾਸੀ, ਨਗਰ ਨਿਵਾਸੀ ਦੱਸ ਦੇਣ, ਮੈਂ ਇੱਕ ਬੰਦਾ ਵੀ ਉਦੋਂ ਦਾ ਬਾਹਰ ਦਾ ਮੇਰੇ ਨਾਲ ਦੇਖਿਆ? ਹਾਂ, ਮੇਰਾ ਕੋਈ ਇੱਕ ਅੱਧਾ ਮੁੰਡਾ ਜਿਹੜਾ ਮੇਰੇ ਦਫ਼ਤਰ ਦਾ ਨਾਲ ਹੁੰਦਾ ਵਾ, ਕੋਈ ਵੀ ਹੋ ਸਕਦਾ। ਉਹ ਤੋਂ ਇਲਾਵਾ ਮੇਰਾ ਕੋਈ ਇੱਕ ਬੰਦਾ ਦੱਸ ਦਿਓ, ਨਗਰ ਨਿਵਾਸੀ ਦੱਸ ਦੇਣ ਵੀ ਕਮਲ ਨੇ ਕੋਈ ਬੰਦਾ ਬਾਹਰ ਦਾ ਲਿਆਂਦਾ ਜਾਂ ਬੰਦਾ ਬਾਹਰ ਦਾ ਇਲਾਕੇ 'ਚ ਆਇਆ ਵਾ। ਪੂਰਾ ਨਗਰ ਨਿਵਾਸੀ ਇੱਕ ਨਾਲ ਇੱਕ ਜੁੱਟ ਆ ਸਾਰੇ। ਗੱਲ ਪਤਾ ਕੀ ਹੈ ਭਾਜੀ, ਇਹ ਡਰ ਗਏ ਨੇ ਵੀ ਯਾਰ ਕੀ ਗਰੀਬ ਦਾ ਬੱਚਾ ਜਿੱਤ ਗਿਆ, ਵੀ ਗਰੀਬ ਦੇ ਬੱਚੇ ਜਿੱਤ ਗਿਆ ਵਾ, ਮਾਹਲਾ ਪਿੰਡ ਜਿੱਤ ਗਿਆ ਵਾ, ਤਾਂ ਡਰ ਗਏ ਨੇ। ਇਹ ਗੱਲ ਇੰਨੀ ਕੁ ਆ, ਉਹ ਸਾਨੂੰ ਨਾ ਉਲਝਾਉਣਾ ਚਾਹੁੰਦੇ ਗੱਲ 'ਚ, ਅਸੀਂ ਉਲਝਣਾ ਨਹੀਂ। ਅਸੀਂ ਹੁਣ ਵੀ ਗਏ ਆ, ਔਨ ਰਿਕਾਰਡ ਮੇਰੇ ਕੋਲ ਵੀਡੀਓ ਪਈਆਂ। ਮੈਂ ਸਾਡੇ ਕੈਂਡੀਡੇਟ ਭਰਾ ਨੇ, ਉਹ ਵੀ ਛੋਟੇ ਵੀਰ ਹੈ ਆਪਣਾ, ਮੈਂ ਉਹਨੂੰ ਵੀ ਬੇਨਤੀ ਕਰਨਾ, ਮੇਰੇ ਛੋਟੇ ਵੀਰ, ਆਪਾਂ ਨਾ ਪੀਸਫੁਲ ਇਲੈਕਸ਼ਨ ਲੜਨੀ ਆ, ਆਪਾਂ ਕੋਈ ਝਗੜਾ ਨਹੀਂ ਕਰਨਾ। ਮੇਰੇ ਕੋਲ 2 ਦਿਨ ਦੀ ਇਲੈਕਸ਼ਨ ਹੈਗੀ ਹੈ, ਪ੍ਰਮਾਤਮਾ ਨੇ ਕੀਤਾ ਕਿਹਨੂੰ ਫਤਵਾ ਦੇਣਾ, ਤੈਨੂੰ ਦੇਣਾ ਕਿ ਸਾਨੂੰ ਦੇਣਾ। ਅਸੀਂ ਲੜਨਾ ਨਹੀਂ ਚਾਹੁੰਦੇ, ਅਸੀਂ ਅਮਨ ਅਸ਼ਾਂਤੀ ਨਾਲ ਇਲੈਕਸ਼ਨ ਲੜਨਾ ਚਾਹੁੰਦੇ ਹਾਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਨੂੰ ਮੈਂ ਦਿਖਾਇਆ ਜੀ ਸਾਰਾ। ਜੇ ਪ੍ਰਸ਼ਾਸਨ ਉਹਨਾਂ ਤੇ ਕਾਰਵਾਈ ਕਰੂਗਾ, ਜੇ ਮੇਰਾ ਕਸੂਰ ਆ, ਪ੍ਰਸ਼ਾਸਨ ਮੇਰੇ ਤੇ ਕਾਰਵਾਈ ਕਰਦੇ, ਨਹੀਂ ਪ੍ਰਸ਼ਾਸਨ ਉਹਨਾਂ ਤੇ ਕਾਰਵਾਈ ਕਰਦੇ। ਮੇਰੇ ਕੋਲ ਔਨ ਰਿਕਾਰਡ ਵੀਡੀਓ ਵੀ ਹੈ ਜੀ।
ਲੇਕਿਨ ਉਹ ਕਹਿੰਦੇ ਵੀ ਸ਼ਾਂਤਮਈ ਜਿਹੜਾ ਪ੍ਰਸ਼ਾਸਨ ਵੋਟਾਂ ਵਾਸਤੇ ਲੋਕਾਂ ਨੂੰ ਅਪੀਲ ਕਰਦੇ ਪਏ ਨੇ, ਲੇਕਿਨ ਅੱਜ ਜਿਹੜਾ ਵਿਵਾਦ ਹੋਇਆ ਵਾ, ਸਾਡੇ ਕੋਲ ਵੀਡੀਓ ਹੈਗੀਆਂ ਨੇ ਵੀ ਬੰਦੇ ਕਾਫੀ ਆਏ ਨੇ ਡਰਾ ਧਮਕਾ ਕੇ, ਲੇਕਿਨ ਜੇ ਤੁਹਾਡੇ ਵਾਲੀ ਗੱਲ ਕਰੀਏ, ਉਹ ਕਹਿੰਦੇ ਵੀ ਅਸੀਂ ਆਏ ਸੀ ਸਿਰਫ ਕੇਕ ਕੱਟਣ ਵਾਸਤੇ ਆਏ ਸੀ, ਇਹੋ ਜਿਹੀ ਕੋਈ ਮਨਸ਼ਾ ਨਹੀਂ ਸਾਡੀ ਇਹੋ ਜਿਹੀ ਗੱਲ ਕਰਨ ਦਾ।
ਭਾਜੀ, ਜੇ ਮੈਂ ਕਿਸੇ ਨੂੰ ਡਰਾਇਆ ਵਾ, ਮੈਂ ਕਿਸੇ ਨੂੰ ਧਮਕਾਇਆ ਜਾਂ ਮੈਂ ਕਿਸੇ ਨੂੰ ਕਿਹਾ ਮੈਨੂੰ ਬਦਮਾਸ਼ੀ ਮੈਨੂੰ ਵੋਟ ਪਾ, ਤੇ ਬੰਦਾ ਸਾਹਮਣੇ ਲਾਓ, ਨਹੀਂ ਤਾਂ ਮੈਂ ਬੰਦੇ ਸਾਹਮਣੇ ਲਾਉਂਗਾ ਭਾਜੀ। ਜਿਹਨਾਂ ਨੂੰ ਵਿਖਾਉਂਦੇ ਆ ਮੇਰੇ ਕੋਲ ਦੋ ਪਿਸਤੌਲ ਹੀ, ਮੇਰੇ ਕੋਲ ਤਿੰਨ ਪਿਸਤੌਲ ਹੀ, ਤੈਨੂੰ ਗੋਲੀਆਂ ਮਾਰ ਦੇਣੀਆਂ, ਇਹ ਕਰ ਦੇਣਾ, ਉਹ ਕਰ ਦੇਣਾ ਈ। ਮੈਂ ਬੰਦੇ ਸਾਹਮਣੇ ਲਿਆਉਣਾ ਭਾਜੀ।
ਇਹੋ ਜਿਹੀਆਂ ਗੱਲਾਂ ਹਮੇਸ਼ਾ ਹੀ ਇਲੈਕਸ਼ਨ ਦੌਰਾਨ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ।
ਦੇਖੋ ਭਾਜੀ।
ਲੇਕਿਨ ਖਾਸ ਕਰਕੇ ਐਮਐਲਏ ਹੋਣ ਦਾ ਕੀ ਮਕਸਦ ਹੈ ਜੀ?
ਭਾਈ ਦੇਖੋ, ਇਹ ਦੁਨੀਆ ਨੂੰ ਲੱਗ ਰਿਹਾ ਸਰਕਾਰ ਦੇ ਜਿਹੜੇ ਬੰਦੇ ਨੇ ਬੜੇ ਸਤਿਕਾਰਯੋਗ ਨੇ, ਐਮਐਲਏ ਸਾਹਿਬ ਮੇਰੇ ਵੱਡੇ ਭਰਾ ਨੇ, ਮੈਂ ਉਹਨਾਂ ਦੇ ਬੱਚਿਆਂ ਬਰਾਬਰ ਹਾਂ। ਐਮਐਲਏ ਸਾਹਿਬ ਆਪਣੇ ਦਿਲ ਤੇ ਹੱਥ ਰੱਖ ਕੇ ਇੰਨੀ ਗੱਲ ਕਹਿ ਦੇਣ, ਉਸ ਪਰਮਾਤਮਾ ਨੂੰ ਯਾਦ ਕਰਕੇ, ਜਾਂ ਅਸੀਂ ਬਦਮਾਸ਼ੀ ਉਦੋਂ ਦੀ ਕੀਤੀ ਆ, ਜਾਂ ਅਸੀਂ ਕੋਈ ਵਧੀਕੀ ਕੀਤੀ ਆ, ਸਾਡੇ ਪੋਸਟਰ ਵੀ ਪਾੜ ਦਿੰਦੇ ਨੇ, ਪੋਸਟਰ ਲਾਹ ਵੀ ਦਿੰਦੇ ਨੇ। ਅਸੀਂ ਕਹਿੰਦੇ ਸੱਤ ਵਚਨ, ਜੋ ਤੁਸੀਂ ਕਰਦੇ ਕਰੋ, ਕੋਈ ਗੱਲ ਅਸੀਂ ਦਿਲ ਤੇ ਨਹੀਂ। ਕਿ ਸਾਨੂੰ ਪਤਾ ਵਾ ਕਿ ਪਰਮਾਤਮਾ ਨੇ ਕਿਰਪਾ ਕੀਤੀ ਆ, ਇਹ ਸਾਨੂੰ ਉਲਝਾਉਣ ਦੀ ਕੋਸ਼ਿਸ਼ ਕਰਦੇ ਆ। ਮੈਂ ਐਮਐਲਏ ਸਾਹਿਬ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਐਮਐਲਏ ਸਾਹਿਬ, ਤੁਸੀਂ ਮੇਰੇ ਵੱਡੇ ਭਰਾ ਹੋ, ਮੈਂ ਤੁਹਾਡੇ ਬੱਚਿਆਂ ਬਰਾਬਰ ਹਾਂ। ਅਸੀਂ ਕੋਈ ਗਲਤ ਕੰਮ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਅਮਨ ਸ਼ਾਂਤੀ ਨਾਲ ਪੀਸਫੁਲ ਇਲੈਕਸ਼ਨ ਕਰਾਓ। ਜੇ ਪਰਮਾਤਮਾ ਉਹਨੂੰ ਫਤਵਾ ਦਿੰਦਾ, ਉਹਨੂੰ ਦਵਾ ਦਿਓ। ਜਿਹੜੇ ਵੀ ਕੈਂਡੀਡੇਟ ਨੂੰ ਪਰਮਾਤਮਾ ਨੂੰ ਫਤਵਾ ਦੇਣਾ ਵਾ, ਉਹ ਇਦਾਂ ਫਤਵਾ ਮਿਲੇ, ਇਦਾਂ ਲੜਾਈਆਂ ਝਗੜੇ ਨਾ ਕਰੀਏ। ਅਸੀਂ ਇੱਕੋ ਪਿੰਡ ਦੇ ਆ, ਇੱਕੋ ਪਰਿਵਾਰ ਚ ਰਹਿਣਾ, ਇੱਕ ਦੂਜੇ ਨੂੰ ਮੂੰਹ ਮੱਥੇ ਲੱਗਣਾ। ਅਸੀਂ ਕੋਈ ਝਗੜਾ ਨਹੀਂ ਭਾਜੀ ਕਿੰਨਾ ਕਰਨਾ ਚਾਹੁੰਦੇ। ਅਸੀਂ ਅਮਨ ਸ਼ਾਂਤੀ ਨਾਲ ਇਲੈਕਸ਼ਨ ਲੜਨਾ ਚਾਹੁੰਦੇ ਪਏ।
ਲਾਸਟ ਪ੍ਰਚਾਰ ਆ ਤੇ ਲੋਕਾਂ, ਵੋਟਰਾਂ, ਸਪੋਰਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਭਾਈ, ਵੋਟਰਾਂ ਸਪੋਰਟਰਾਂ ਦੀ ਭਾਈ ਦੇਖਦੇ ਹੋ ਤੁਸੀਂ, ਹਰ ਪਾਰਟੀ ਰੈਲੀ ਕਰ ਰਹੇ ਹੋ, ਹਰ ਤੁਸੀਂ ਜਾਂਦੇ ਹੋ, ਤੁਸੀਂ ਸੋਸ਼ਲ ਮੀਡੀਆ ਚਲਾਉਂਦੇ ਹੋ, ਤੁਹਾਡੀਆਂ ਹਰ ਸਾਂਝੀ, ਸਾਰੀਆਂ ਪਾਰਟੀਆਂ ਸਾਂਝੀਆਂ। ਲੋਕੀ ਕਿੰਨਾ ਪਿਆਰ ਦੇ ਰਹੇ ਆ, ਮੈਨੂੰ ਨਹੀਂ ਪਿਆਰ ਦੇ ਰਹੇ, ਐਰਗੋ ਆਪਣੇ ਆਪ ਨੂੰ ਪਿਆਰ ਦੇ ਰਹੇ ਆ। ਇਹ ਪਾਰਟੀਆਂ ਆਪਣੇ ਆਪ ਨੂੰ ਪਿਆਰ ਦੇ ਰਹੀਆਂ। ਲੋਕ ਗਰੀਬ ਸੋਚਦੇ ਨੇ ਅਸੀਂ ਮਾਲਾਂ ਨੂੰ ਪਿਆਰ ਦੇਣਾ, ਬਾਹਰ ਕਿਸੇ ਪਾਰਟੀ ਨਾਲ ਉਹਨਾਂ ਜਿਤਾਉਣੇ। ਪਹਿਲੀ ਵਾਰ ਇਤਿਹਾਸ 'ਚ ਲਿਖਿਆ ਜਾ ਰਿਹਾ ਵਾ, ਮਾਲਾਂ ਦੇ ਪਿੰਡ ਕੌਂਸਲਰ ਬਣੇ ਕਿੰਨੇ? 6340 ਕੌਂਸਲਰ ਨੇ ਮਾਲਾਂ ਦੇ ਵਿੱਚ। ਪਿਆਰ ਆ ਭਾਈ, ਤੇ ਲੋਕੀ ਅੱਧੀ ਰਾਤ ਤੱਕ ਦੇਖੋ ਜਾਗਦੇ ਪਏ ਨੇ, ਲੋਕੀ ਜਸ਼ਨ ਮਨਾ ਰਹੇ ਆ। ਪਰਮਾਤਮਾ ਨੇ ਲਿਖਤਾ ਵੀ ਇਹ ਮਾਲਾਂ ਦੇ ਕੌਂਸਲਰ ਬਣੇ ਆ 6340, ਕਿਉਂਕਿ ਨਿਮਾਣੀ ਸੇਵਾਦਾਰ ਉਹਨਾਂ ਦੀ, ਉਹਨਾਂ ਚਰਨਾਂ ਵਿੱਚ ਰਹਿਣ ਵਾਲੀ ਮੈਡਮ ਨਤਾਸ਼ਾ ਗਿੱਲ ਜੀ ਨੂੰ ਕਿਰਪਾ ਕਰਕੇ ਜਿਤਾਓ। 21 ਤਰੀਕ ਵਾਲੇ ਦਿਨ ਵੋਟਾਂ ਪਾਓ, ਦੀਵੇ ਦੇ ਬਟਨ ਤੇ ਠਾਹ ਠਾਹ ਕਰਾਓ ਤੇ ਮੁੜ ਕੇ ਪਰਮਾਤਮਾ ਦਾ ਜਸ਼ਨ ਮਨਾਓ।
ਹਾਂਜੀ ਐਮਐਲਏ ਸਾਹਿਬ, ਕੀ ਗੱਲ ਹੋਈ ਹੈ ਜਿਹੜੀ ਆਪਣਾ ਹੁਣ
ਅੱਧੀ ਰਾਤ ਤੁਹਾਨੂੰ ਇਲਾਕੇ ਆਉਣਾ ਪਿਆ?
ਦੇਖੋ, ਆਲ ਬਾਡੀ ਨੋ ਕਿ ਰਾਵਲ ਦਾ ਮੁਕਾਬਲਾ ਕਿੰਨਾ ਨਾਲ ਆ, ਐਂਟੀ ਨੈਸ਼ਨਲ ਬੰਦੇ ਨਾਲ ਆ। ਐਂਟੀ ਨੈਸ਼ਨਲ ਜੇ ਨਾਮ ਕਹੀਏ ਤੇ ਐਂਟੀ ਸੋਸ਼ਲ, ਐਂਟੀ ਸੋਸ਼ਲ ਬੰਦਾ ਹੈ। ਜੂਏ ਅੱਡਿਆਂ ਦੇ ਸਾਰੇ ਜਿਹੜੇ ਆ ਉਹ ਇਹਦੇ ਚੱਲਣ ਡਏ ਆ, ਠੀਕ ਹੈ, ਜੂਏਬਾਜ਼ੀ ਸਾਰੀ ਇਹ ਕਰਾਂਦਾ ਹੈ। ਉਹਨੇ ਐਲਾਨ ਕੀਤਾ ਹੋਇਆ ਕਿ ਮੈਂ ਤੇ ਪੈਸੇ ਨਾਲ ਜਿੱਤਣਾ।
ਕੌਣ ਵਿਅਕਤੀ, ਕੀ ਨਾਂ ਹੈ ਉਹਦਾ?
ਕੀ ਇਤਲਾਹ ਕੀ ਮਿਲੀ ਇਸ ਇਲਾਕੇ ਤੁਹਾਨੂੰ?
ਇਤਲਾਹ ਮਿਲੀ ਕਿ ਕੁਝ ਲੋਕ ਜਿਹੜੇ ਨੇ ਉਹ ਕੋਡ ਐਂਡ ਕੰਡਕਟ ਦੇ ਖਿਲਾਫ ਪੈਸੇ ਦੇ ਕੇ ਵੋਟਾਂ ਖਰੀਦਦੇ। ਖਬਰ ਗਈ, ਪੁਲਿਸ ਅੱਗੇ ਹੀ ਇੱਥੇ ਸੀ, ਠੀਕ, ਮੈਂ ਵੀ ਆ ਗਿਆ।
ਕਿਹੜੀ ਪਾਰਟੀ ਤੋਂ ਸੰਬੰਧ ਰੱਖਦਾ ਉਹ ਬੰਦਾ?
ਕੋਈ ਪਾਰਟੀ ਨਹੀਂ।
ਨਹੀਂ, ਕਿਹੜੀ ਪਾਰਟੀ ਉਹ?
ਕੋਈ ਪਾਰਟੀ ਨਹੀਂ।
ਨਾਮ ਕੀ ਉਹਦਾ?
ਤੁਹਾਨੂੰ ਨਹੀਂ ਪਤਾ?
ਨਹੀਂ, ਤੁਸੀਂ ਦੱਸੋ ਨਾ।
ਨਹੀਂ, ਤੁਹਾਨੂੰ ਸਾਰਾ ਹੀ ਪਤਾ ਹੈ। ਇਹ ਗੱਲ ਨਹੀਂ ਹੈ ਵੀ ਨਾਂ ਲੈ ਕੇ ਦੱਸਿਆ ਸਿਰਫ, ਕੋਈ ਵੀ ਹੋ ਸਕਦੇ ਆ, ਠੀਕ ਹੈ ਨੀ?
ਜੀ।
ਉਹ ਇੱਥੇ ਆਏ, ਘੱਟੋ ਘੱਟ 15-16 ਗੱਡੀਆਂ ਲੈ ਕੇ ਆਏ ਸੀ।
ਜੀ।
ਸਾਡੇ ਬੰਦੇ ਆਏ, ਲੜਾਈ ਝਗੜਾ ਹੋਣ ਲੱਗਾ ਸੀ, ਪੁਲਿਸ ਪਹੁੰਚ ਗਈ। ਠੀਕ ਹੈ, ਹੁਣ SHO ਵੀ ਹੈ, DSP ਸਾਹਿਬ ਵੀ ਇੱਥੇ ਹੀ ਇੱਕ ਤੇ।
ਜੀ।
ਠੀਕ ਹੈ ਨਾ? ਤੇ ਉਹ ਜਦੋਂ ਪਤਾ ਲੱਗਾ ਤੇ ਇਸ ਤੇ ਆਉਣਾ ਹੀ ਸੀਗਾ।
ਕੀ ਲੱਗਦਾ ਕਿ ਕੋਡ ਆਫ ਕੰਡਕਟ ਲੱਗਾ ਹੋਵੇ, ਆਪਾਂ ਕਿਸੇ ਦੇ ਘਰ ਨਹੀਂ ਜਾ ਸਕਦੇ ਜਾਂ ਚਾਰ 20 ਬੰਦੇ ਆਪਾਂ ਨਾਲ ਨਹੀਂ ਲੈ ਜਾ ਸਕਦੇ? ਜੇ ਇਦਾਂ ਦਾ ਆਪਾਂ ਕੰਮ ਕਰਾਂਗੇ, ਲੱਗਦਾ ਵੀ ਕੋਡ ਆਫ ਕੰਡਕਟ ਦਾ ਪਾਲਣਾ ਨਹੀਂ ਕਰਦੇ?
ਇਸੇ ਕਰਕੇ ਤਾਂ ਪੁਲਿਸ ਤੁਰੀ ਫਿਰਦੀ ਆ, ਕਿਉਂਕਿ ਜੇ ਉਹ ਇੰਨੀਆਂ ਗੱਡੀਆਂ ਲੈ ਕੇ ਆਏ, ਪੰਜ ਚਾਰ ਲੈ ਕੇ ਬੰਦੇ ਸਾਡੇ ਵੀ ਆ ਗਏ ਵੀ ਕੀ ਹੋਣ ਲੱਗਾ, ਠੀਕ ਹੈ ਨਾ? ਡੈਫੀਨੇਟਲੀ ਜੋ ਮੈਂ ਕਿਹਾ ਉਹੀ ਹੀ ਹੋਣਾ, ਕਿਉਂਕਿ ਉਹਦੇ ਮਗਰ ਵੀ ਕੋਈ ਫੋਰਸਾਂ ਹੈਗੀਆਂ ਨੇ, ਮੈਂ ਨਾਂ ਨਹੀਂ ਲਾਂਗਾ, ਜਿਹੜੀਆਂ ਕਿ ਸ਼ਹਿ ਦੇ ਰਹੀਆਂ ਨੇ।
ਹੁਣੇ ਵੀ ਆਏ ਸੀ ਕਮਲ ਬੋਰੀ, ਹੁਣੇ ਮੇਰੇ ਕੋਲ ਵੀਡੀਓ ਵੀ ਹੈਗੀ ਹੈ, ਪੁਲਿਸ ਨੇ ਭੇਜਿਆ ਗਿਆ ਉਹਨਾਂ ਨੂੰ। ਕਿੱਦਾਂ ਵੇਖਦੇ ਜੀ ਫਿਰ?
ਇਹੀ ਤੇ ਇਸੇ ਕਰਕੇ ਪੁਲਿਸ ਆਈ, ਇਸੇ ਕਰਕੇ ਅਸੀਂ ਆਏ ਹਾਂ। ਮੈਂ ਇਸ ਕਰਕੇ ਆਇਆ ਕਿ ਕੋਈ ਝਗੜਾ ਹੀ ਨਾ ਹੋ ਜੇ, ਠੀਕ ਹੈ ਨਾ?
ਹਾਲਾਤ ਕੀ ਨੇ ਹੁਣ ਇੱਥੋਂ ਦੇ?
ਚਾਹੀਦਾ ਨਹੀਂ ਸੀ ਉਹਨਾਂ ਦੀ ਗੱਡੀਆਂ ਤਲਾਸ਼ੀ ਲਿੱਤੀ ਜਾ ਸਕਦੀ ਸੀ?
ਜਦੋਂ ਦੌੜ ਹੀ ਗਏ, ਤਲਾਸ਼ੀ ਕਿਸ ਤਰ੍ਹਾਂ ਲੈਂਦੇ? ਹੁਣ ਪੁਲਿਸ ਕੋਲ ਚਾਰ ਪੰਜ ਤੇ ਹੈ ਨਹੀਂ ਵੀ ਗੱਡੀਆਂ ਪੁਲਿਸ ਦੀਆਂ, ਦੋ ਹੀ ਗੱਡੀਆਂ, ਇੱਕ ਉਹਨਾਂ ਦੀ ਆਪਣੀ ਆ ਤੇ ਇੱਕ ਉਹ ਆ।
ਹੁਣ ਕੀ ਹਾਲਾਤ ਕੀ ਨੇ ਇੱਥੋਂ ਦੇ?
ਕੱਲ੍ਹ ਦਾ ਦਿਨ ਹੀ ਲੱਗਦਾ ਨੇ ਉਹ ਕੱਢਾਂਗੇ ਵੀ ਕੋਈ ਵੀ ਐਸਾ ਕੰਮ ਨਾ ਹੋ ਜਾਏ।
ਇੱਥੇ ਫੋਰਸ ਗਈ ਹੈਗੀ?
ਫੋਰਸ ਰਹੇਗੀ।
ਕੀ ਲੱਗਦਾ ਕਿ ਜਿਹੜੀ ਵੋਟਾਂ ਨੇ ਉਹ ਆਮ ਸ਼ਾਂਤੀ ਨਾਲ ਪਾਉਣੀਆਂ ਚਾਹੀਦੀਆਂ, ਨਾ ਕਿ ਝਗੜਾ?
ਇਹ ਤਾਂ ਤੁਸੀਂ ਬੋਲ ਰਹੇ ਹੋ ਵੀ ਨਹੀਂ ਹੋਣੀਆਂ ਚਾਹੀਦੀਆਂ, ਕੋਈ ਝਗੜਾ ਨਹੀਂ, ਕੋਈ ਲੜਾਈ ਨਹੀਂ ਹੋਣੀ ਚਾਹੀਦੀ, ਅਮਨ ਕਾਨੂੰਨ ਦੀ ਅਵਸਥਾ ਬਣੀ ਰਹਿਣੀ ਚਾਹੀਦੀ। ਕੁਛ ਇਹ ਲੋਕ ਜਿਹੜੇ ਇਹਨਾਂ ਨੇ ਇਹ ਨਹੀਂ ਰਹਿਣ ਦੇਣਾ ਚਾਹੁੰਦੇ। ਤੁਸੀਂ ਖੁਦ ਸੋਚੋ ਵੀ 17-18 ਗੱਡੀਆਂ ਲੈ ਕੇ ਇੱਥੇ ਆਉਣ ਦਾ ਕੀ ਮਤਲਬ ਹੈ?
ਕੀ ਤੁਹਾਡੇ ਵੱਲੋਂ ਕੋਈ ਕੰਪਲੇਂਟ ਕੀਤੀ ਜਾਊਗੀ ਵੀ ਆਹ ਬੰਦੇ ਨੇ ਬੰਦੇ ਲੈ ਕੇ ਜਾਂ ਤੁਹਾਡੇ ਕੋਈ ਵੀਡੀਓ ਸਾਬਤ ਹੋਵੇ ਜਾਂ ਆਪਾਂ ਵੀਡੀਓ ਕਮਿਸ਼ਨਰ ਸਾਹਿਬ ਨੂੰ ਪੇਸ਼ ਕਰ ਸਕੀਏ?
ਇਲੈਕਸ਼ਨ ਕਮਿਸ਼ਨ ਨੂੰ।
ਦੇਵਾਂਗੇ, ਦੇਵਾਂਗੇ, ਕਿਉਂ ਨਹੀਂ? ਠੀਕ ਹੈ, ਜੋ ਜੋ ਸਬੂਤ ਮਿਲਣਗੇ, ਉਹ ਜੋ ਜੋ ਸਬੂਤ ਮਿਲਣਗੇ, ਉਹਦੇ ਨਾਲ ਦੇਵਾਂਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਵੋਟਰਾਂ ਨੂੰ?
ਅਮਨ ਸ਼ਾਂਤੀ ਨਾਲ ਰਹਿਣ, ਕੋਈ ਵੀ ਗੈਰ ਕਾਨੂੰਨੀ ਕੰਮ ਨਾ ਕੀਤਾ ਜਾਵੇ, ਜਿਹੜਾ ਕੋਡ ਕੰਡਕਟ ਦੇ ਨਹੀਂ ਬਲਕਿ ਸੋਸ਼ਲ ਵੀ ਜਿਹੜਾ ਉਹ ਨਾ ਸ਼ੋਭਾ ਦਿੰਦਾ ਹੋਵੇ। ਇਹ ਤੇ ਕਿਤੇ ਨਹੀਂ ਲਿਖਿਆ ਨਾ ਵੀ ਆਹ ਚੀਜ਼, ਆਹ ਚੀਜ਼ ਨਹੀਂ। ਸਾਨੂੰ ਇਹ ਵੀ ਪਤਾ ਲੱਗਾ ਕਿ ਨਸ਼ਾ ਵੀ ਦਿੱਤਾ ਜਾ ਰਿਹਾ।
ਅੱਛਾ ਜੀ।
ਠੀਕ ਹੈ ਜੀ, ਧੰਨਵਾਦ।
ਸਾਨੂੰ ਇਹ ਵੀ ਦੱਸਿਆ ਗਿਆ ਨਸ਼ੇ ਤੇ, ਬਟ ਅਸੀਂ ਇਹ ਟਰਾਈ ਕਰਾਂਗੇ, ਕੁਛ ਨਹੀਂ ਹੋਣ ਦੇਣਾ ਗਿਆ। ਸ਼ਾਂਤੀ ਵੀ ਬਣੀ ਰਹੇਗੀ, ਝਗੜਾ ਕੋਈ ਨਾ ਹੋਵੇ, ਨਾ ਹੀ ਕੋਈ ਐਸਾ ਢੰਗ ਤਰੀਕਾ ਵਰਤਿਆ ਜਾਏ ਜਿਹੜਾ ਮਾਹੌਲ ਨੂੰ ਖਰਾਬ ਕਰੇ।
ਕੀ ਲੱਗਦਾ ਕਿ ਪੰਜਾਬ ਸਰਕਾਰ ਜਾਂ ਮੌਜੂਦਾ ਸਰਕਾਰ ਇਹੋ ਜਿਹਾ ਮਾਹੌਲ ਨਹੀਂ ਚਾਹੁੰਦੀ ਵੀ ਸਿਰਫ ਸ਼ਾਂਤੀ, ਆਮ ਸ਼ਾਂਤੀ ਨਾਲ ਜਿਹੜੀਆਂ ਵੋਟਾਂ ਪੈਣ?
ਆਮ ਸ਼ਾਂਤੀ ਨਾਲ ਹੋਣੀ ਸਾਰੀਆਂ ਪੰਚਾਇਤਾਂ ਆਪਣੇ ਸਾਡੇ ਹਲਕੇ 'ਚ ਬਿਲਕੁਲ ਸ਼ਾਂਤੀ ਨਾਲ ਹੋਈਆਂ, ਹਾਲਾਂਕਿ ਪੰਚਾਇਤਾਂ 'ਚ ਜ਼ਿਆਦਾ ਹੁੰਦਾ, ਲੇਕਿਨ ਕੋਈ ਕਿਤੇ ਕੋਈ ਗੜਬੜ ਨਹੀਂ ਹੋਈ। ਮੈਂ ਚਾਹੁੰਦਾ ਕਿ ਉਸੇ ਤਰ੍ਹਾਂ ਹੀ ਇਹ ਵੀ ਰਵੇ।
ਠੀਕ।
ਕੀ ਲੱਗਦਾ ਕਿ ਵੀ 4 ਦਿਨ ਹੋ ਗਏ ਨੇ ਅੱਜ ਵੋਟਾਂ ਨੂੰ ਪੈਂਦਿਆਂ ਨੂੰ, ਅੱਜ ਲਾਸਟ ਟਾਈਮ ਹੈਗਾ ਚੋਣ ਪ੍ਰਚਾਰ ਦਾ, ਅੱਜ ਫਿਰ ਇਹੀ ਕੰਮ ਕੀਤਾ ਗਿਆ ਲੋਕਾਂ ਨੂੰ?
ਠੀਕ ਹੈ ਜੀ। ਨਹੀਂ, 5 ਵਜੇ ਤਾਂ ਬੰਦ ਹੋ ਗਏ ਸੀ। 5 ਵਜੇ ਤੱਕ ਸੀ ਨਾ, 5 ਵਜੇ ਬੰਦ ਹੋ ਗਏ, ਮੈਂ ਆਪ 5 ਵਜੇ ਚਲਾ ਗਿਆ ਸੀ।
ਠੀਕ ਹੈ ਸਰ।
ਠੀਕ ਹੈ।
ਚਲੋ ਠੀਕ ਹੈ।
ਕੋਈ ਇਤਲਾਹ ਨਹੀਂ ਮਿਲੀ। ਮੈਂ SHO Kamboh ਆਂ, ਮੈਂ ਡੇਲੀ ਇਸ ਇਲਾਕੇ 'ਚ ਰਾਊਂਡ ਲਾਉਂਦਾ, ਕੋਈ ਸੂਚਨਾ ਨਹੀਂ ਮੈਨੂੰ ਮਿਲੀ। ਬਾਕੀ ਅਸੀਂ ਲਾਅ ਐਂਡ ਆਰਡਰ ਨੂੰ ਸਹੀ ਤਰੀਕੇ ਨਾਲ ਮੇਨਟੇਨ ਕਰ ਰਹੇ ਹਾਂ। ਅਸੀਂ ਪਾਬੰਦ ਵਧੀਆ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਵਾਂਗੇ।
ਪਰ ਹਲਕੇ ਦੇ MLA ਸਾਹਿਬ ਮੌਕੇ ਦਾ ਆਏ, ਉਹਨਾਂ ਆਉਣ ਦਾ ਕਾਰਨ ਕੀ ਹੈ?
MLA ਸਾਹਿਬ ਵਿਜ਼ਿਟ ਕੀਤਾ ਉਹਨਾਂ ਨੇ, ਮੇਰੇ ਕੋਲ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਕੋਈ। ਬਾਕੀ ਮੈਂ ਮੌਕੇ ਤੇ ਖਲੋਤਾ।
ਅਗਰ ਤੁਹਾਡੇ ਕੋਲ ਕੋਈ ਵੀਡੀਓ ਆ ਜਾਂਦੀ ਹੈ, ਕੋਈ ਸੋਸ਼ਲ ਮੀਡੀਆ ਤੇ ਕੋਈ ਚੀਜ਼ ਮਿਲ ਜਾਂਦੀ ਹੈ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ?
ਐਜ਼ ਪਰ ਲਾਅ ਜੋ ਹੋਊਗੀ ਉਹ ਬਿਲਕੁਲ ਹੋਏਗੀ। ਵੇਖੋ, ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾ ਦੇ, ਮੈਂ ਤਾਂ ਡੇਲੀ ਗਸ਼ਤ ਕਰਦਾ ਇੱਥੇ, ਮੇਰੇ ਇਸੇ ਪੁਲਿਸ ਸਟੇਸ਼ਨ ਦਾ ਇਲਾਕਾ, ਤੇ ਮੈਂ ਸਵੇਰ ਦਾ ਵੀ ਇੱਥੇ ਹਾਂ, ਦਿਨ ਰਾਤ ਅਸੀਂ ਗਸ਼ਤ ਕਰਦੇ ਹਾਂ ਇੱਥੇ।
ਹੁਣ ਜਦੋਂ ਤੁਸੀਂ ਉੱਥੇ ਖਲੋਤੇ ਸੀ ਨਾਕੇ ਤੇ, ਜਦੋਂ ਉਹਨਾਂ ਕੋਲ ਦੂਜੀ ਪਾਰਟੀ ਨਾਲ ਗੱਲਬਾਤ ਕਰ ਰਹੇ ਸੀ, ਆਮ ਆਦਮੀ ਪਾਰਟੀ ਦੇ ਬੰਦਿਆਂ ਨਾਲ, ਕੌਂਸਲਰ ਸਾਹਿਬ ਨਾਲ, ਔਰ ਉਹ ਬੋਰੀ ਸਾਹਿਬ ਆਏ ਸੀ ਔਰ ਉਹ, ਕੀਤਾ ਨਹੀਂ ਗਿਆ ਕੁਝ?
Who is ਬੋਰੀ?
ਜਿਹੜਾ ਖਲੋਤੇ ਨੇ ਇਲੈਕਸ਼ਨਾਂ 'ਚ।
ਮੈਨੂੰ ਕੋਈ ਬੋਰੀ ਨਹੀਂ ਮਿਲਿਆ।
ਠੀਕ ਹੈ।
ਇਸ ਇਲਾਕੇ 'ਚ ਅਸੀਂ ਪੈਟਰੋਲਿੰਗ ਕਰ ਰਹੇ ਹਾਂ, ਜਿਹੜੇ ਕੋਈ ਕੈਂਡੀਡੇਟ ਹੈਗੇ ਉਹਨਾਂ ਨੂੰ ਰਾਈਟ ਆਪੋ ਆਪਣਾ ਉਹ ਚੋਣ ਪ੍ਰਚਾਰ ਕਰਨ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਜਿਹੜੀ
ਲੋਕਾਂ ਨੂੰ ਮੈਂ ਮਿਲਦਾ ਪਿਆ, ਡੇਲੀ ਮਿਲਦਾ, ਮੀਟਿੰਗਸ ਕਰਦਾ ਲੋਕਾਂ ਨਾਲ। ਲੋਕੀ ਵਧੀਆ ਤਰੀਕੇ ਨਾਲ, ਇਹੋ ਅਪੀਲ ਕਰਦਾ ਵੀ ਬਿਨਾਂ ਡਰ ਭੈ ਤੋਂ ਆਪਣਾ ਜੋ ਸਿਸਟਮ 'ਚ ਰਹਿ ਕੇ ਵੋਟਾਂ ਪੈਣ। ਮੈਂ ਲਾਅ ਐਂਡ ਆਰਡਰ ਨੂੰ ਕਰਨ ਲਈ ਪਾਬੰਦ ਆ, ਕੋਈ ਮੁਸ਼ਕਲ ਨਹੀਂ ਆਉਣ ਦਿਆਂਗਾ ਇੱਥੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਪੀਲ ਕੀਤੀ ਫ੍ਰੀ ਐਂਡ ਫੇਅਰ ਆਪਣੀ ਇਲੈਕਸ਼ਨ 'ਚ ਆਪਣੀਆਂ ਵੋਟਾਂ ਪਾਉਣ, ਹੁੰਮ ਹੁਮਾ ਵੋਟਾਂ ਪਾਉਣ ਆਪਦੀਆਂ। ਬਾਕੀ ਕੋਈ ਡਰਨ ਖਤਰੇ ਦੀ ਲੋੜ ਨਹੀਂ, ਦਿਨ ਰਾਤ ਇੱਥੇ ਬੈਠੇ ਹਾਂ।
ਕੀ ਗੱਲ ਲੱਗਦਾ ਕਿ ਕੱਲ੍ਹ ਤੋਂ ਜਾਂ ਪਰਸੋਂ ਤੋਂ ਪੁਲਿਸ ਦਾ ਮੁਸਤੈਦੀ ਜਿਹੜਾ ਕੰਮ ਕੀਤਾ ਜਾਏਗਾ?
I am bounded. ਮੈਂ ਅੱਗੇ ਵੀ ਮੁਸਤੈਦੀ ਨਾਲ ਕਰ ਰਿਹਾ, ਅੱਗੇ ਵੀ ਮੁਸਤੈਦੀ ਨਾਲ ਕਰਾਂਗੇ।
ਠੀਕ ਹੈ।
ਫ੍ਰੀ ਐਂਡ ਜਿਹੜਾ ਖਰਾਬ ਕਰੂ, ਕਾਨੂੰਨ ਦੇ ਖਿਲਾਫ ਸਖਤ ਕਾਰਵਾਈ ਕਰੂੰਗਾ।
ਠੀਕ।